ਕੀ ਕਹਿੰਦੇ ਹੁੰਦੇ ਸੀ ਝਾੜੂ ਵਾਲੇ? ਅਸੀਂ ਬਦਲਾਅ ਲੈ ਕੇ ਆਉਂਗੇ। ਹਾਂ, ਬਦਲਾਅ ਲਿਆਂਦਾ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ। ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਹੁਣ ਬੀਜੇਪੀ ਹੈ, ਦਿਲੋਂ ਤੁਹਾਡੇ ਹਮਦਰਦ ਨਹੀਂ ਹੈ। ਕੋਈ ਡਾਕਟਰ ਨਹੀਂ ਛੱਡਿਆ, ਕੋਈ ਆੜ੍ਹਤੀਆ ਨਹੀਂ ਛੱਡਿਆ, ਕੋਈ ਵਪਾਰੀ ਨਹੀਂ ਛੱਡਿਆ। ਪੂਰੇ ਪੰਜਾਬ ਵਿੱਚ ਪੁਲਿਸ ਵਾਲੇ ਕੁਝ ਨਹੀਂ ਕਰਦੇ। ਮੈਂ ਤੁਹਾਨੂੰ ਇੰਨਾ ਦੱਸ ਦੇਣਾ, ਹੁਣ ਤੁਹਾਡੇ ਹੱਥ ਹੈ ਜੇ ਪੰਜਾਬ ਬਚਾਉਣਾ। ਤੁਸੀਂ akali dal ਦੀ ਸਰਕਾਰ ਲਿਆ ਦਿਓ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹੂਗਾ, ਸਾਰੇ ਅੰਦਰ ਹੋਣਗੇ। ਮੈਂ ਤੁਹਾਨੂੰ ਅੱਜ ਦੱਸਦਾ। ਅੱਜ ਸਵੇਰੇ ਰਾਮਪੁਰਾ ਫੂਲ ਹਲਕੇ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਈ। ਹਜ਼ਾਰਾਂ ਦੀ ਗਿਣਤੀ ਮੋਟਰਸਾਈਕਲ ਤੇ ਟਰੈਕਟਰਾਂ ਤੇ ਸੰਗਤਾਂ ਨਾਲ ਹਿੱਸਾ ਲਿੱਤਾ। 3 ਵਜੇ ਮੌੜ ਹਲਕੇ 'ਚ ਅਸੀਂ ਪਹੁੰਚੇ। ਤੁਹਾਡਾ ਮਲੂਕਾ ਸਾਹਿਬ ਦਾ, ਉਹਨਾਂ ਦੇ ਬੇਟੇ ਗੁਰਪ੍ਰੀਤ ਦਾ, ਸਾਰੇ ਲੀਡਰਸ਼ਿਪ ਦਾ, ਮੌੜ ਹਲਕੇ ਦੀ, ਸਾਰੇ ਵਰਕਰ ਤੇ ਸਾਰੇ ਮੌੜ ਹਲਕੇ ਦੀ ਸੰਗਤ ਦਾ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਨਾ ਚਾਹਣਾ। ਮੈਂ ਮੌੜ ਹਲਕੇ ਵਾਲਿਆਂ ਨੂੰ ਕੋਈ ਸਵਾਲ ਪੁੱਛਣਾ ਚਾਹਣਾ ਹੈ। ਤੁਸੀਂ ਜਾਣਦੇ ਹੋ ਜੋ ਕੁਝ ਵੀ ਇੱਥੇ ਬਣਿਆ ਕਦੋਂ ਬਣਿਆ? ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ akali dal ਦੀ ਸਰਕਾਰ ਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਫਿਰ ਆਪਾਂ ਤਜਰਬੇ ਕਿਉਂ ਨਹੀਂ ਕਰਨੋਂ ਹਟਦੇ? ਦੇਖੋ, ਗੁਜਰਾਤ ਵਿੱਚ 30 ਸਾਲ ਹੋ ਗਏ ਮੋਦੀ ਨੂੰ ਹੀ ਵੋਟ ਪਾਉਂਦੇ ਰਹਿੰਦੇ ਆ, ਕਿ ਹੁਣ ਪਤਾ ਮੋਦੀ ਦਿੰਦਾ ਸਾਰਾ ਕੁਝ ਕਰਦਾ। ਇੱਥੇ ਪੰਜਾਬੀਆਂ ਵਿੱਚ ਹਰ ਵਾਰ ਆਪਾਂ ਆਪਣਾ ਨਵਾਂ ਤਜਰਬਾ ਚਾਹੁੰਦੇ ਆ, ਉਹਦੇ ਬਾਅਦ ਫਿਰ ਆਪਾਂ ਰੋਂਦੇ ਆ। ਅੱਜ ਕੀ ਹਾਲਾਤ ਹੈ? ਅੱਜ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਦੇ ਵਿੱਚ। ਮੌੜ ਮੰਡੀ ਵਾਲੇ ਜਿਹੜੇ ਸੇਠ ਆ, ਉਹਨਾਂ ਨੂੰ ਪਤਾ ਹੋਣਾ ਕਿੰਨਾਂ ਨੂੰ ਟੈਲੀਫੋਨ ਆਏ ਆ, ਕਿੰਨਾਂ ਨੇ ਫਿਰੌਤੀਆਂ ਦਿੱਤੀਆਂ। ਕੋਈ ਡਾਕਟਰ ਨਹੀਂ ਛੱਡਿਆ, ਕੋਈ ਆੜ੍ਹਤੀਆ ਨਹੀਂ ਛੱਡਿਆ, ਕੋਈ ਵਪਾਰੀ ਨਹੀਂ ਛੱਡਿਆ। ਪੂਰੇ ਪੰਜਾਬ ਵਿੱਚ ਪੁਲਿਸ ਵਾਲੇ ਕੁਝ ਨਹੀਂ ਕਰਦੇ। ਗੁੰਡਾਗਰਦੀ ਦਾ ਰਾਜ ਹੈ, ਰੋਜ਼ ਕੋਈ ਮਾਰਿਆ ਜਾਂਦਾ, ਕੋਈ ਲੁੱਟਿਆ ਜਾਂਦਾ। ਆ ਕੋਈ ਸੂਬੇ ਦੀ ਸਰਕਾਰ ਹੈ?
ਮੁੱਖ ਮੰਤਰੀ ਭਗਵੰਤ ਮਾਨ ਕਹਿਣ ਦੇ ਲਾਇਕ ਹੈ ਮੁੱਖ ਮੰਤਰੀ? ਕੀ ਕਹਿੰਦੇ ਹੁੰਦੇ ਸੀ ਝਾੜੂ ਵਾਲੇ? ਅਸੀਂ ਬਦਲਾਅ ਲੈ ਕੇ ਆਉਂਗੇ। ਹਾਂ, ਬਦਲਾਅ ਲਿਆਂਦਾ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ। ਦੇਖੋ, ਹੁਣ ਤੁਹਾਡੇ ਫੈਸਲਿਆਂ ਦਾ ਨੁਕਸਾਨ ਅਗਲੀਆਂ ਪੀੜ੍ਹੀਆਂ ਨੂੰ ਹੋਣਾ ਹੈ। ਆ ਜਿਹੜੇ ਝਾੜੂ ਵਾਲੇ ਹੈ, ਆ ਜਿਹੜੇ ਕਾਂਗਰਸ ਹੈ, ਇਹਨਾਂ ਦਾ ਤੁਸੀਂ ਰਾਜ ਦੇਖ ਹੀ ਲਿਆ। ਪਿਛਲੇ 40 ਸਾਲ ਦੇਖ ਲਓ, 40 ਸਾਲਾਂ 'ਚ 25 ਸਾਲ ਤੁਸੀਂ ਆਪਣੇ ਬਜ਼ੁਰਗ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਮੌਕਾ ਦਿੱਤਾ, akali dal ਦੀ ਸਰਕਾਰ ਨੂੰ ਮੌਕਾ ਦਿੱਤਾ। ਆਪਾਂ ਜ਼ਿਆਦਾ ਪੰਜਾਬ ਦੀ ਗੱਲ ਨਾ ਕਰੀਏ, ਕੱਲੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਲਈਏ। ਏਮਸ ਐਡਾ ਵਧੀਆ ਹਸਪੀਟਲ ਆਇਆ akali dal ਦੀ ਸਰਕਾਰ ਬੀਬੀ ਹਰਸਿਮਰਤ ਕੌਰ ਬਾਦਲ ਕਰਕੇ। ਇੱਥੇ ਯੂਨੀਵਰਸਿਟੀਆਂ ਖੁੱਲੀਆਂ, ਹਰ ਕਿਸਮ ਦੀ ਯੂਨੀਵਰਸਿਟੀ ਇੱਥੇ ਹੈ। ਇੱਥੇ ਥਰਮਲ ਪਲਾਂਟ ਲਿਆਂਦੇ ਗਏ, ਇੱਥੇ ਰਿਫਾਈਨਰੀਆਂ ਲਿਆਂਦੀਆਂ ਗਈਆਂ, ਇੱਥੇ ਕਾਰਖਾਨੇ ਲਿਆਂਦੇ ਗਏ, ਇੱਥੇ ਹਵਾਈ ਅੱਡੇ ਲਿਆਂਦੇ ਗਏ। ਆ ਸੜਕਾਂ ਦੀ ਜਾਲ ਦੇਖੋ। ਅੱਜ ਜੇ ਤੁਸੀਂ ਮੌੜ ਮੰਡੀ ਤੋਂ ਅੰਮ੍ਰਿਤਸਰ ਜਾਣਾ ਹੈ, ਤੁਸੀਂ ਇੱਥੇ ਚੰਡੀਗੜ੍ਹ ਜਾਣਾ ਹੈ, ਕਿਹੋ ਜਿਹੀਆਂ ਸੜਕਾਂ, ਹਰ ਚੀਜ਼ ਹੀ ਇੱਥੇ। ਤੁਸੀਂ ਆਪ ਹੀ ਦੇਖ ਲਓ, ਜੇ ਇੱਥੇ ਕਿਸੇ ਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ, akali dal ਨੇ ਦਿੱਤਾ ਹੈ। ਜੇ ਇੱਥੇ ਪੱਕੇ ਖਾਲੇ ਬਣੇ ਆ, akali dal ਨੇ ਦਿੱਤੇ ਹੈ। ਜੇ ਕੱਸੀਆਂ ਕੱਢੀਆਂ, akali dal ਨੇ ਕੱਢੀਆਂ। ਜੇ ਮੰਡੀਆਂ ਬਣਾਈਆਂ, akali dal ਨੇ ਕੀਤੀਆਂ। ਜੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਦੇਣ ਵਾਲਾ akali dal ਹੈ। ਆਹ ਤਾਂ ਖੋਹਣ ਵਾਲੇ ਹੈ। ਵਪਾਰੀਆਂ ਨੂੰ ਮੈਡੀਕਲ ਇੰਸ਼ੋਰੈਂਸ ਤੋਂ ਲੈ ਕੇ ਦੂਜੀਆਂ ਇੰਸ਼ੋਰੈਂਸ ਦੇਣ ਵਾਲਾ akali dal ਹੈ। ਸਭ ਤੋਂ ਵੱਡੀ akali dal ਦੀ ਸੋਚ ਅਮਨ ਸ਼ਾਂਤੀ ਪੰਜਾਬ 'ਚ ਰੱਖਣੀ ਤੇ ਭਾਈਚਾਰਕ ਸਾਂਝ ਰੱਖਣੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਈਸਾਈ ਸੋਚਦੇ ਸੀ ਸਾਡੇ ਹੈ। ਕਿਉਂ? ਕਿਉਂਕਿ ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਸਾਡੀ ਸੋਚ akali dal ਦੀ ਹੈ ਕਿ ਪੰਜਾਬ ਤਰੱਕੀ ਤਾਂ ਕਰੂਗਾ ਜੇ ਪੰਜਾਬ ਵਿੱਚ ਸਾਰੇ ਭਰਾਵਾਂ ਵਾਂਗੂ ਰਹਿਣ, ਪੰਜਾਬ ਵਿੱਚ ਸ਼ਾਂਤੀ ਰਹੇ, ਪੰਜਾਬ ਵਿੱਚ ਤਾਂ ਤਰੱਕੀ ਹੋਊਗੀ। ਜੇ ਪੰਜਾਬ ਵਿੱਚ ਭਾਈਚਾਰਕ ਸਾਂਝ ਟੁੱਟੂਗੀ, ਇੱਥੇ ਲੜਾਈ ਝਗੜੇ ਦੰਗੇ ਹੋਣਗੇ ਤਾਂ ਪੰਜਾਬ ਕਿੱਥੇ ਤਰੱਕੀ ਕਰੂਗਾ? ਆ ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਹੁਣ ਬੀਜੇਪੀ ਹੈ, ਦਿਲੋਂ ਤੁਹਾਡੇ ਹਮਦਰਦ ਨਹੀਂ ਹੈ।
ਬੀਜੇਪੀ ਦੀ ਸੋਚ ਹੋਰ ਹੈ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ। ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਦੂਜੀਆਂ ਪਾਰਟੀਆਂ ਵੀ ਦੇਖ ਲਓ, ਤੁਹਾਡੀ ਆਪਣੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ akali dal, ਜਿਹੜੀ ਤੁਹਾਡੀ ਆਪਣੀ ਹੈ, ਜਿਹਨੇ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਤੇ ਮੈਂ ਤੁਹਾਨੂੰ ਇੰਨਾ ਕਰ ਦੇਣਾ ਕਹਿਣਾ, ਅੱਜ ਜੋ ਹਾਲਾਤ ਬਣੀ ਪਈ ਹੈ, ਰਹਿਣਾ ਔਖਾ ਹੋ ਰਿਹਾ। ਮੈਨੂੰ ਬਹੁਤ ਵਪਾਰੀ ਮਿਲੇ ਜਿਹੜੇ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਵਿੱਚ ਕਾਰਖਾਨੇ ਲਾਉਣ ਲੱਗ ਗਏ, ਕਿਉਂਕਿ ਮੈਂ ਪੁੱਛਿਆ, ਇੱਕ ਦਿਨ ਮੈਂ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਉੱਥੇ ਆਪਣੇ ਪੰਜਾਬੀ ਕਿਸਾਨਾਂ ਦੀ ਸਮੱਸਿਆ ਸੀ, ਤੇ ਜਦੋਂ ਮੈਂ ਉਹਦੇ ਦਫ਼ਤਰ ਚੋਂ ਨਿਕਲਿਆ ਬਾਹਰ, ਆਪਣੇ ਲੁਧਿਆਣੇ ਦੇ ਬਹੁਤ ਇੰਡਸਟਰੀਅਲਿਸਟ ਉੱਥੇ ਮਿਲਣ ਆਏ ਸੀ। ਮੈਂ ਉਹਨੂੰ ਪੁੱਛਿਆ, ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਅਸੀਂ ਉੱਤਰ ਪ੍ਰਦੇਸ਼ ਵਿੱਚ ਫੈਕਟਰੀਆਂ ਲਾਉਣ ਲੱਗੇ ਹਾਂ, ਕਿਉਂਕਿ ਇੱਥੇ ਇੰਨਾ ਖਤਰਾ ਹੋ ਗਿਆ ਪੰਜਾਬ 'ਚ, ਇੱਥੇ ਗੈਂਗਸਟਰਾਂ ਦਾ ਫੋਨ ਆਉਂਦੇ ਆ, ਸਾਨੂੰ ਲੁੱਟਿਆ ਜਾ ਰਿਹਾ ਹੈ, ਆਹ ਝਾੜੂ ਵਾਲੇ ਆਪ ਲੁੱਟਣ ਤੇ ਲੱਗੇ ਆ। ਅੱਜ ਤੁਸੀਂ ਆਹ ਦੇਖ ਲਓ, ਆਹ ਜਿਹੜਾ ਸ਼ਰਾਬ ਘੁਟਾਲਾ ਹੈ, ਦਿੱਲੀ 'ਚ ਤਾਂ ਕੀਤਾ ਕੀਤਾ, ਇਹ ਤੋਂ ਵੱਡਾ ਪੰਜਾਬ 'ਚ ਹੈ। ਕੇਜਰੀਵਾਲ ਤਾਂ ਅੰਦਰ ਹੋਇਆ ਹੋਇਆ, ਭਗਵੰਤ ਮਾਨ ਦੀ ਬਾਰੀ ਹੈ। 1000 ਕਰੋੜ ਰੁਪਇਆ ਖਜ਼ਾਨੇ ਤੋਂ ਇਸ਼ਤਿਹਾਰਾਂ ਤੇ ਲੱਗਦਾ। ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਹੀ ਅਖਬਾਰ ਵਿੱਚ ਭਗਵੰਤ ਮਾਨ ਦੀ ਫੋਟੋ ਹੁੰਦੀ ਹੈ ਦੱਸਣ ਵਾਸਤੇ ਕਿ ਜੀ ਅਸੀਂ 1000 ਰੁਪਇਆ ਹਰ ਔਰਤ ਨੂੰ ਪੰਜਾਬ ਦਿੱਤਾ। ਨਾਗਾਲੈਂਡ ਝੂਠ ਬੋਲਦੇ ਆ, ਮਣੀਪੁਰ, ਤਾਮਿਲਨਾਡੂ ਕਿਉਂ ਆਪਣੇ ਖਜ਼ਾਨੇ ਤੋਂ ਪੈਸਾ ਕੱਢ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰਨ ਤੇ ਲੱਗੇ ਆ। ਜਿੰਨਾ ਖਰਚਾ ਕੇਜਰੀਵਾਲ ਦਾ ਸਾਰਾ ਪੰਜਾਬ ਚੁੱਕ ਰਿਹਾ, ਜਹਾਜ਼ ਦਾ ਖਰਚਾ ਪੰਜਾਬ ਚੁੱਕ ਰਿਹਾ। ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਿਆ, ਦੇਖੋ ਤੁਸੀਂ ਸ਼੍ਰੋਮਣੀ akali dal ਨੂੰ ਜਾਣਦੇ ਹੋ, ਤੁਸੀਂ ਉਹਨਾਂ ਦਾ ਰਾਜ ਦੇਖਿਆ, ਉਹ ਰਾਜ ਕਰਨ ਵਾਸਤੇ ਨਹੀਂ, ਸੇਵਾ ਕਰਨ ਵਾਸਤੇ ਆਉਂਦੇ ਆ। ਤੁਸੀਂ ਮੌੜ ਹਲਕੇ ਦਾ ਮੌੜ, ਤੁਸੀਂ ਮੌੜ ਮੰਡੀ ਦੇਖ ਲਓ ਕੀ ਹਾਲ ਹੁੰਦੇ, ਵੜ ਨਹੀਂ ਸਕਦੇ ਸੀ ਇਸ ਮੰਡੀ ਵਿੱਚ। ਜਦੋਂ ਆਪਣਾ ਰਾਜ ਆਇਆ, ਆ ਗਲੀਆਂ, ਸੀਵਰੇਜ, ਸਾਰਾ ਕੁਝ ਕਰੋੜਾਂ ਰੁਪਏ ਲਾ ਕੇ, ਕੱਲੇ ਮੌੜ ਨਹੀਂ, ਤੁਸੀਂ ਮੌੜ ਹਲਕੇ ਦੇ ਪਿੰਡਾਂ ਦਾ ਦੇਖ ਲਓ, ਚੌਂਕੇ ਪਿੰਡ ਦੇਖ ਲਓ, ਦੂਜੇ ਵੱਡੇ ਪਿੰਡ ਦੇਖ ਲਓ ਕਿਵੇਂ ਬਣਾਤੇ। ਆਹ ਫਰਕ ਹੈ। ਜੇ ਮੁੱਖ ਮੰਤਰੀ akali dal ਦਾ ਹੁੰਦਾ ਤੇ ਤੁਹਾਡੇ ਨਾਲ ਦਾ ਗੁਆਂਢ ਦਾ, ਤੁਹਾਨੂੰ ਕੋਈ ਫਿਕਰ ਨਹੀਂ। ਮੈਨੂੰ ਇੰਨਾ ਦੱਸ ਦਿਓ ਮੌੜ ਵਾਲਿਓ, ਤੁਹਾਡੇ ਮਗਰ ਆਇਆ ਜਾਂ ਸੇਲ ਟੈਕਸ ਵਾਲਾ ਕਿਸੇ ਨੇ ਦੁਕਾਨ ਤੇ ਹੱਥ ਤੁਹਾਨੂੰ ਛਾਪਾ ਮਾਰਿਆ? ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ। ਤੁਹਾਡੇ ਤਾਂ ਬਿਜਲੀ ਵਾਲੇ ਵੀ ਨਹੀਂ ਆਉਂਦੇ ਸੀ ਡਰਦੇ। ਆਹ ਕਹਿੰਦੇ ਆ ਝਾੜੂ ਵਾਲੇ ਸੀ 300 ਯੂਨਿਟ ਬਿਜਲੀ ਦੇ ਮਾਫ ਕਰਤੇ। ਮੈਂ ਕਿਹਾ ਆਪਣੇ ਰਾਜ ਤਾਂ ਗਰੀਬ ਤਾਂ ਕੋਈ ਦਿੰਦਾ ਹੀ ਨਹੀਂ ਹੁੰਦਾ ਸੀ, ਸਾਰਾ ਸਿੱਧਾ ਜੁੜਿਆ ਸੀ ਕੰਮ। ਠੀਕ ਹੈ ਕਿ ਨਹੀਂ? ਹੁਣ ਤੁਹਾਡੇ ਮਗਰ ਮਗਰ ਮੀਟਰ ਇੱਕ ਯੂਨਿਟ ਵਾਧੇ ਤੇ ਤੁਹਾਡੇ ਮਗਰ। ਮੈਂ ਤੁਹਾਨੂੰ ਇੰਨਾ ਦੱਸ ਦੇਣਾ, ਹੁਣ ਤੁਹਾਡੇ ਹੱਥ ਹੈ ਜੇ ਪੰਜਾਬ ਬਚਾਉਣਾ। ਤੁਸੀਂ akali dal ਦੀ ਸਰਕਾਰ ਲਿਆ ਦਿਓ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹੂਗਾ, ਸਾਰੇ ਅੰਦਰ ਹੋਣਗੇ। ਮੈਂ ਤੁਹਾਨੂੰ ਅੱਜ ਦੱਸਦਾ, ਅਸੀਂ ਨਸ਼ੇ ਵੇਚਣ ਵਾਲੇ ਦੀ ਉਮਰ ਕੈਦ ਦੀ ਸਜ਼ਾ ਸਪੈਸ਼ਲ ਕੋਰਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਕੋਰਟ ਬਣਾ ਕੇ ਸਾਰੇ ਉਮਰ ਕੈਦ ਦੇ ਅੰਦਰ। ਨਸ਼ਾ ਬੰਦ ਕਰਨਾ, ਖਤਮ ਕਰਨਾ, ਆਪਣੀ ਜਵਾਨੀ ਨੂੰ ਬਚਾਉਣਾ ਸਾਡਾ ਨੰਬਰ 1 ਪ੍ਰਾਇੋਰਟੀ ਹੈ। ਇੱਥੇ ਗੈਂਗਸਟਰਿਜ਼ਮ ਖਤਮ ਕਰਨਾ, ਕਾਨੂੰਨ ਵਾਪਸ ਬਹਾਲ ਕਰਨਾ, ਇੱਥੇ ਪੰਜਾਬ ਫਿਰ ਤੋਂ ਇੰਡਸਟਰੀ ਲਿਆਉਣੀ, ਵਪਾਰ ਲਿਆਉਣਾ, ਬਾਹਰਲੇ ਸੂਬਿਆਂ ਦੇ ਲੋਕੀ ਇੱਥੇ ਆ ਕੇ ਇਨਵੈਸਟ ਕਰਨ ਤਾਂ ਹੀ ਪੰਜਾਬ ਬਚੂਗਾ। ਤੇ ਉਹ ਤੁਸੀਂ ਦੇਖਿਆ ਕੱਲੀ akali dal ਕਰ ਸਕਦੀ ਹੈ। ਆ ਸਾਰੇ ਜਿਹੜੇ ਆਉਂਦੇ ਆ ਉਹ ਤਾਂ ਕੱਲਾ ਜੋ ਦਿੱਲੀ ਵਾਲੇ ਕਹਿੰਦੇ ਆ, ਤੁਹਾਡੇ ਹੱਕ ਦੀ ਇੱਕ ਲੜਾਈ ਆ ਨਾ ਲੜੇ ਆ ਤੇ ਨਾ ਲੜ ਸਕਦੇ ਆ। ਇਸ ਕਰਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਅੱਜ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੈ, ਇੱਕ ਪਾਸੇ ਤੁਹਾਡੀ ਆਪਣੀ ਪਾਰਟੀ, ਖੇਤਰੀ ਪਾਰਟੀ ਪੰਜਾਬ ਦੀ, ਤੁਹਾਡੀ ਆਪਣੀ ਪੰਜਾਬੀਆਂ ਦੀ akali dal ਹੈ, ਦੂਜੇ ਪਾਸੇ ਆ ਸਾਰੇ ਦਿੱਲੀ ਵਾਲੇ ਹੈ ਜਿਨ੍ਹਾਂ ਨੂੰ ਕੋਈ ਫਿਕਰ ਨਹੀਂ। ਹੁਣ ਤਾਂ ਪਤਾ ਨਹੀਂ ਲੱਗਦਾ ਆ ਬੰਦਾ ਕਾਂਗਰਸ ਕੱਲ ਸੀ, ਅੱਜ ਝਾੜੂ ਚਲੇ ਗਿਆ, ਪਰਸੋਂ ਬੀਜੇਪੀ ਚਲੇ ਗਿਆ, ਪਤਾ ਹੀ ਨਹੀਂ। ਮੈਨੂੰ ਲੱਗਦਾ ਜਿਹਨੂੰ ਡਰਾ ਲੈਂਦੇ ਆ, ਕਿਉਂਕਿ ਠੱਗੀਆਂ ਮਾਰੀਆਂ ਕਾਂਗਰਸੀਆਂ ਨੇ ਤੇ ਝਾੜੂ ਵਾਲਿਆਂ ਨੇ, ਮਿੰਟ 'ਚ ਈਡੀ ਭੇਜ ਕੇ ਡਰਾ ਕੇ ਆਓ ਜੀ ਬੀਜੇਪੀ ਜਾਓ। ਹੁਣ ਧੱਕੇ ਨਾਲ ਰਾਜ ਨਹੀਂ ਹੁੰਦਾ, ਪਿਆਰ ਨਾਲ ਹੁੰਦਾ। ਉਹਨਾਂ ਨੂੰ ਦਿਲ ਜਿੱਤਣਾ ਚਾਹੀਦਾ ਹੈ। akali dal ਤੁਹਾਡੀ ਆਪਣੀ ਹੈ, ਬਾਦਲ ਪਰਿਵਾਰ ਤੁਹਾਡਾ ਆਪਣਾ ਹੈ, ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਤੁਹਾਡੀਆਂ ਤਕਲੀਫਾਂ ਜਾਣਦੇ ਆ, ਆਪਣੇ ਦੋਸਤ ਇੱਕੋ ਜਿਹੇ ਆ, ਮਿੱਤਰ ਆਪਣੇ ਸਾਥੀ ਰਿਸ਼ਤੇ ਇੱਕੋ ਜਿਹੇ ਆ, ਰਹਿੰਦੇ ਇੱਥੇ ਹੈ, ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ। ਜੋ ਅਸੀਂ ਸਮਝ ਸਕਦੇ ਹਾਂ ਇਸ ਇਲਾਕੇ ਨੂੰ, ਪੰਜਾਬ ਨੂੰ, ਨਾ ਕੇਜਰੀਵਾਲ ਸਮਝ ਸਕਦਾ, ਨਾ ਰਾਹੁਲ ਗਾਂਧੀ ਸਮਝ ਸਕਦਾ, ਨਾ ਮੋਦੀ ਸਾਹਿਬ ਸਮਝ ਸਕਦੇ ਹੈ।
ਆ ਕੰਧਾਂ ਤੇ ਲਿਖਤਾ ਸੀ ਇਹਨੇ, ਕੇਜਰੀਵਾਲ ਨੂੰ ਇੱਕ ਮੌਕਾ ਦੇ ਦਿਓ, ਝਾੜੂ ਨੂੰ ਦੇ ਦਿਓ। ਕਿਸੇ ਨੇ ਕੈਂਡੀਡੇਟ ਦੇਖੇ ਹੀ ਨਹੀਂ ਕੌਣ ਸੀ, ਝਾੜੂ ਝਾੜੂ ਕਰਤੀ। ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਘਰੇ ਜਾ ਕੇ ਜਿੰਨੇ ਝਾੜੂ ਉਹਨੂੰ ਅੱਗ ਲਾ ਦਿਓ ਅੱਜ ਹੀ ਜਾਣ ਸਾਰ। ਹੁਣ ਅੱਗੇ ਤੋਂ ਪੋਚਾ ਲਾਇਆ ਕਰੋ, ਨਹੀਂ ਪੋਚਾ ਲਾਇਆ ਕਰੋ, ਝਾੜੂ ਨਹੀਂ ਰੱਖਣਾ। ਇਹ ਮਨਹੂਸ ਹੈ, ਇਹਨੇ ਪੰਜਾਬ ਨੂੰ ਬਰਬਾਦ ਕੀਤਾ। ਆਪਾਂ ਤਾਂ ਇਨਸਾਫ ਦੀ ਤੱਕਣੀ ਰੱਖੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲ ਦੀ ਗਹਿਰਾਈਆਂ ਤੋਂ। ਮੈਂ ਅੱਜ ਮੌੜ ਹਲਕੇ ਵਾਲਿਆਂ ਦਾ ਧੰਨਵਾਦ ਕਰਦਾ ਸਾਂ ਮਲੂਕਾ ਸਾਹਿਬ ਦਾ। ਮੈਨੂੰ ਲੱਗਦਾ ਮਲੂਕਾ ਸਾਹਿਬ ਗੋਲਡ ਮੈਡਲ ਹਾਲੇ ਤੱਕ ਤੁਸੀਂ ਲੈ ਗਏ। ਮੈਨੂੰ ਲੱਗਦਾ ਤੁਹਾਡੇ ਬੌਸ ਭੂੰਦੜ ਸਾਹਿਬ ਤੋਂ ਵੀ ਟੱਪ ਗਏ ਕੰਮ। ਹਾਂ ਚਲੋ, ਅੱਜ ਮੇਰੇ ਤਕਰੀਬਨ ਮੈਂ 5 ਪਾਰਲੀਮੈਂਟ ਹਲਕੇ ਜਾ ਕੇ ਆਇਆ, 5 ਪਾਰਲੀਮੈਂਟ ਹਲਕੇ, 45 ਸੀਟਾਂ ਤੇ ਯਾਤਰਾ ਚ ਆ ਚੁੱਕੀ ਹੈ, 5 ਪਾਰਲੀਮੈਂਟ ਹਲਕੇ ਹੈ। ਮੈਂ ਤੁਹਾਨੂੰ ਇੰਨੀ ਗਰੰਟੀ ਦੇਣਾ, ਜਿੰਨਾ ਲੋਕਾਂ ਦਾ ਗੁੱਸਾ ਦੇਖਿਆ ਝਾੜੂ ਵਾਲਿਆਂ ਦੇ ਖਿਲਾਫ ਤੇ ਕਾਂਗਰਸੀਆਂ ਦੇ ਖਿਲਾਫ, ਜਿੰਨਾ ਤੁਸੀਂ ਲੋਕਾਂ ਵਿੱਚ ਅਕਾਲੀ ਪ੍ਰਤੀ ਪਿਆਰ ਦੇਖਿਆ, ਜੋਸ਼ ਦੇਖਿਆ, ਵਰਕਰ ਕਾਇਮ ਦੇਖੇ, ਪਾਉਂਗੇ ਤੁਹਾਨੂੰ ਗੋਲਡ ਮੈਡਲ ਪਾਵਾਂਗੇ ਰਿਜ਼ਲਟ 4 ਜੂਨ ਨੂੰ। ਚਲੋ ਠੀਕ ਹੈ। ਸੋ ਮੈਂ ਇੰਨਾ ਕਹਿ ਦੇਣਾ, ਤੁਸੀਂ ਐਤਕੀਂ ਹੈਰਾਨੀਜਨਕ ਰਿਜ਼ਲਟ ਦੇਖੋਗੇ। ਇੱਕ ਪਾਸੇ ਤੱਕੜੀ ਹੋਊਗੀ ਤੁਹਾਡੀ, ਦੂਜੇ ਪਾਸੇ ਨੈਸ਼ਨਲ ਪਾਰਟੀਆਂ। ਆਪਣੀ ਪੰਜਾਬ ਦੀ ਪਾਰਟੀ ਨੂੰ ਜਿਤਾ ਦਿਓ ਤੇ ਪੰਜਾਬ ਨੂੰ ਜਿਤਾ ਦਿਓ। ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਿੱਤ ਹੋਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।